ਸੋਸ਼ਲ ਮੀਡੀਆ ਤੇ ਚਰਚਾਵਾਂ ਦੇ ਵਿੱਚ ਰਹਿਣ ਵਾਲੇ ਨੀਟੂ ਛਟਰਾਂ ਵਾਲੇ ਜਿਸ ਦੇ ਵੱਲੋਂ ਇੱਕ ਵਾਰ ਫਿਰ ਤੋਂ ਚੋਣਾ ਲੜਨ ਦਾ ਐਲਾਨ ਕਰ ਦਿੱਤਾ ਗਿਆ ਇਸ ਤੋਂ ਪਹਿਲਾਂ ਲੁਧਿਆਣਾ ਜਿਮਨੀ ਚੋਣ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਵੀ ਇਹਨਾਂ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰ ਕੇ ਚੋਣਾ ਲੜਨ ਦਾ ਐਲਾਨ ਕੀਤਾ ਜਾਂਦਾ ਤੇ ਉੱਥੇ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਮੁੜ ਤੋਂ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਨੀਟੂ ਛਟਰਾਂ ਵਾਲੇ ਦੇ ਵੱਲੋਂ ਦੱਸਦੇ ਇਹ ਕਿ ਜਿੱਥੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਇਸ ਤੋਂ ਪਹਿਲਾਂ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੀ ਆਪਣੇ ਹੱਥ ਅਜ਼ਮਾ ਚੁਕੇ ਨੇ ਤੇ ਜਲੰਧਰ ਐਮਪੀ ਦੀਆਂ ਚੋਣਾਂ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਸੀ ਹਾਲਾਂਕਿ ਦੋਵਾਂ ਚੋਣਾਂ ਦੇ ਵਿੱਚ ਹਾਰ ਹੁੰਦੀ ਹੈ ਤੇ ਹੁਣ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਨੀਟੂ ਸ਼ਟਰਾ ਵਾਲੇ ਦੇ ਵੱਲੋਂ ਨਾਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਸੀਟ ਖਾਲੀ ਹੁੰਦੀ ਹੈ ਤਾਰਿਕ ਸਿਆਸੀ ਪਾਰਟੀ ਤੋਂ ਬੋਲੋ ਨੋਮੀਨੇਸ਼ਨ ਜਿਹੜਾ ਉਹ ਦਾਖਲ ਕੀਤਾ ਜਾ ਰਿਹਾ ਪਰ ਹੁਣ ਸੋਸ਼ਲ ਮੀਡੀਆ ਤੇ ਚਰਚਾਵਾਂ ਦੇ ਵਿੱਚ ਰਹਿਣ ਵਾਲੇ ਨੀਟੂ ਸ਼ਟਰਾ ਵਾਲੇ ਇਸ ਸੀਟ ਤੋਂ ਵਿੱਚ ਉਹਨਾਂ ਲੜਨ ਜਾ ਰਹੇ ਨੇ ਮੈਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵੀ ਫਾਰਮ ਭਰੇ ਸੀਗੇ ਦੇਖੋ ਡਾਕਟਰ ਪੀਨੋ ਬਾਬਾ ਸਾਹਿਬ ਕਹਿੰਦੇ ਸੀਗੇ ਪੜੋ ਲਿਖੋ ਸੰਘਰਸ਼ ਕਰੋ ਪੜੋ ਲਿਖੋ ਅੱਗੇ ਵੱਡੋ ਸੰਘਰਸ਼ ਕਰੋ ਪਰ ਪੜ੍ਹੇ ਲਿਖੇ ਤਾਂ ਬਸ ਥੋੜੇ ਘਾਟੀਆਂ ਪਰ ਸੰਘਰਸ਼ ਕਰਦੇ ਪਿਆ ਸੰਘਰਸ਼ ਨੂੰ ਕੋਈ ਫੋਲੋ ਨਹੀਂ ਕਰਦਾ ਪਿਆ ਆਪਾਂ ਡਾਕਟਰ ਪੀਨੋ ਬਾਬਾ ਸਾਹਿਬ ਨੂੰ ਮੰਨਦੇ ਤੇ ਜ਼ਰੂਰ ਪਏ ਆ ਪਰ ਉਹ ਚੀਜ਼ ਨੂੰ ਫੋਲੋ ਨਹੀਂ ਕਰ ਰਹੇ ਜਿਹੜਾ ਬੰਦਾ ਸੰਘਰਸ਼ ਕਰ ਰਿਹਾ ਨਾ ਤੇ ਉਹਦਾ ਸਾਥ ਦੇ ਰਿਹਾ ਸੀ ਐਸੀ ਭਾਈਚਾਰੇ ਦਾ ਕੋਈ ਨਾ ਸਾਥ ਦਿੰਦਾ ਵਾ ਤੇ ਨਾ ਕੋਈ ਅਜਿਹੀ ਜੇ ਗੱਲ ਕਰੀਏ ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ 1280 ਦੇ ਵਿੱਚ ਫਾਰਮ ਭਰੇ ਸੀਗੇ ਜਿਨ੍ਹਾਂ ਤੇ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਿਆਤਾਂ ਰਹੀ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਦੇ ਬੋਟ ਛਪਣੀਆਂ ਤੇ ਨਾ ਤੇ ਮਸ਼ੀਨਾਂ ਦੇ ਬੋਟ ਪੈਣੀਆਂ ਉਹਨਾਂ ਨੇ 200 ਦੀ 200 ਫਾਈਲ ਕੈਨਸਲ ਕਰਾ ਦਿੱਤੀ ਸੀ ਔਰ ਮੈਂ ਕਹਿੰਦਾ ਕਿ ਜੇ ਕੋਈ ਐਸੀ ਸਮਾਜ ਭਾਈਚ ਖੜਾ ਹੋਣ ਦੀ ਜ਼ਰੂਰਤ ਰੱਖਦਾ ਤੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਜਰ ਕੇ ਅੱਣ ਚਾਹੀਦਾ ਔਰ ਮੈਂ ਰੱਬ ਦਾ ਕਿ ਨਾਮ ਲਾਉਂਗਾ ਜੀ ਸਭ ਤੋਂ ਪਹਿਲੇ ਮੈਂ ਰੱਬ ਦਾ ਨਾਮ ਲੈਣਾ ਹੁੰਦਾ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਭਗਵਾਨ ਵਾਲਮੀਕ ਜੈ ਗੁਰ ਰਵਿਦਾਸ ਤਾਂਤਾ ਸ਼੍ਰੀ ਗੁਰ ਰਵਿਦਾਸ ਮਹਾਰਾਜ ਹਾਲੇਲੂਇਆ ਗੋਸਪਾਖ ਖੁਸ਼ ਹੋਣ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਹੀ ਅਨੰਕਾਰ ਮੈਂ ਤੇਰੀ ਸ਼ਰਨ ਹਮ ਨੂੰ ਬਖਸ਼ ਲੋ ਜਕਾਰਾ ਮਾਂ ਚੰਦਪਨੀ ਦਾ ਬੋਲ ਸਾਚੇ ਦਰਬਾਰ ਕੀ ਜੈ ਜੈ ਸ਼੍ਰੀ ਰਾਮ ਜੀ ਦੇਖੋ ਜੀ ਆਪਾਂ ਨੇ ਇੱਕ ਸੰਕਲਪ ਚੱਕਿਆ ਵਾ ਕਿ ਸਤਿਆਬਾਦ ਨਹੀਂ ਜਾਗਦਾ ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ ਉਹਨਾਂ ਤੱਕ ਨੀਡੂ ਛਟਰਾ ਨਾਲ ਲੜਦਾ ਰਹੇਗਾ ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿਦਾਂ ਕਿਦਾਂ ਲੜਨਾ ਵਾ ਕਿਦਾਂ ਕਰਨਾ ਵਾ ਝੂਠੇ ਵਾਦੇ ਨਹੀਂ ਕਰਨੇ ਮਿੱਠੀਆਂ ਟੌਫੀਆਂ ਦੇ ਰੀਆਂ 92 ਐਮਐਲਏ ਜਿੱਤ ਗਿਆ ਕੀ ਕੀਤਾ ਵਾ ਇਹਨਾਂ ਨੇ ਦਿਖਾ ਦਿਓ ਕੋਈ ਕੀਤਾ ਤੇ ਪਿਛਲੀ ਵਾਰ ਕੀ ਨਸ਼ਾ ਇੰਨਾ ਵਧਾ ਪਿਆ 4599 4599 ਹਾਂਜੀ ਤੇ ਐਤ ਕੀ ਕੀ ਲੱਗਦਾ ਤਨ ਤਨ ਦੇਖੋ ਜੀ ਐਤ ਕੀ ਲੱਗ ਰਿਹਾ ਵੀ ਆਪਾਂ ਕੁਝ ਕਰਾਂਗੇ ਔਰ ਜੇ ਵੋਟਰਾਂ ਦੀ ਗੱਲ ਕਰੀਏ ਤੇ 1 ਲੱਖ 1 ਲੱਖ 800 31 ਵੋਟਰਾਂ ਠੀਕ ਹੈ ਜੀ ਉਹਦੇ ਵਿੱਚ ਜਿੰਨਾ ਜੋ ਲੇਡੀਜ਼ ਹੈ 9900 99000 773 ਜਦੋਂ ਪਹਿਲੀ ਵਾਰ ਵੋਟ ਲੜੀ ਸੀ ਉਦੋਂ ਕਿੰਨੀਆਂ ਪਈਆਂ ਦੇਖੋ ਉਦੋਂ ਦੇ ਸਾਨੂੰ 750 ਪਈ ਸੀ ਇੱਕ ਵੱਖਰੇ ਡਿਫਰੈਂਟ ਏਰੀਆ ਤੋਂ ਜਦੋਂ ਮੇਰੇ ਘਰ ਦੀ 9 ਵੋਟਾਂ ਸੀ ਤਾਂ ਮੈਂ ਸਿਰਫ 5 ਪੱਲੇ ਲੱਗਿਆ ਸੀ ਦੇਖੋ ਮੈਂ ਤਾਂ ਆਪਣੇ ਮਿਹਨਤ ਦੇ ਪੈਸੇ ਲੈ ਕੇ ਆਨਾ ਜੀ ਇੱਥੇ ਤੇ ਜਿਹੜੇ ਬਾਕੀ ਆ ਉਹ ਪਤਾ ਨਹੀਂ ਕਿੱਦਾਂ ਲੈ ਕੇ ਆਉਂਦੇ ਕਿੱਦਾਂ ਨਹੀਂ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਇੱਕ ਚੀਜ਼ ਨੂੰ ਫਾਲੋ ਕਰਨਾ ਚਾਹੁੰਦਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮਾੜਾ ਜਿਹਾ ਕੁਝ ਕਿਉਂਕਿ ਜੇ ਮੈਂ ਤੁਹਾਨੂੰ ਕੋਈ ਨਹੀਂ ਦਿਖਾਉਂਗਾ ਫਿਰ ਮੇਰਾ ਕੰਮ ਨਹੀਂ ਬੰਨਣਾ ਐਕਚੁਅਲੀ ਮੈਂ ਅਫਰੇ ਪੈ ਐਦ ਕਿ ਕਿੰਨਾ ਬਜਟ ਰੱਖਿਆ ਜੇ ਦੇਖੋ ਮੇਰੇ ਕੋਲ 30000 ਰੁਪਏ ਆ ਸਾਰਾ 30000 ਜਿਹੋ ਬਜਟ ਬਣੇਗਾ ਜੋ ਵੀ ਬਜਟ ਬਣੇਗਾ ਮੈਂ ਉਹ ਬਜਟ ਉਤੇ ਲੜਨ ਨੂੰ ਤਿਆਰ ਆ ਗੱਲ ਪੈਸੇ ਦੀ ਨਹੀਂ ਹੁੰਦੀ ਕਿ ਕਿੰਨੇ ਜਿੰਨੇ ਪੈਸੇ ਜਿੰਨੇ ਪੈਸੇ ਤੁਸੀਂ ਇਸ ਇਲੈਕਸ਼ਨ ਚ ਲਾਉਂਦੇ ਹੋ ਕਿੰਨਾ ਟਾਈਮ ਲੱਗ ਜਾਂਦਾ ਇਕੱਠੇ ਕਰਨ ਨੂੰ ਦੇਖੋ ਟਾਈਮ ਤੇ ਲੱਗਦਾ ਇਹ ਕਮੇਟੀਆਂ ਪਾਉਣੀ ਪੈਂਦੀ ਹੈ ਮਿਹਨਤ ਕਰਨ ਉਦਾਂ ਦੇ ਆ ਤੇ ਫਿਲਮਾਂ ਗਾਣਿਆਂ ਦੇ ਵਿੱਚ ਮੈਂ ਜਾ ਰਿਆਂ ਵੈਸੇ ਤੇ ਮੇਰੀ ਨੀ ਮੈਂ ਸਾਸਕੁਟਨੀ ਪਾਰਟੂ ਫਿਲਮ ਆਈਏ ਸੌਦਾ ਖਰਾ ਖਰਾ ਵਰਨਿੰਗ ਕਰਾਰ ਕਾ ਪੱਗ ਮੇਰੇ ਵੀਰ ਦੀ ਸਾਰੀਆਂ ਫਿਲਮਾਂ ਮੇਰੀ ਆਈਆਂ ਟੁੱਟ ਔਰ ਕਾਫੀ ਲੋਕ ਮੇਰਾ ਸਪੋਰਟ ਕਰਦੇ ਨੇ ਇਹ ਤਾਂ ਮੁਕਾਬਲਾ ਕਿਦਾਂ ਦੇਖ ਰਹੇ ਹੋ ਨਹੀਂ ਮੇਰਾ ਮੁਕਾਬਲਾ ਇੱਕ ਭ੍ਰਸ਼ਟਾਚਾਰਨ ਜਿਹੜਾ ਕੈਂਡੀਡੇਟ ਕੇ ਲੱਗਦਾ ਤਾਂ ਨਹੀਂ ਮੈਂ ਕੈਂਡੀਡੇਟ ਦੇ ਸਣ ਸਾਰੇ ਦੇ ਹੁਣ ਮੁਕਾਬਲੇ ਵਿੱਚ ਹੀ ਆ ਜਿਹੜਾ ਜਿੱਤੇਗਾ ਜਿਹੜਾ ਜਿੱਤੇਗਾ ਤੇ ਉਸੇ ਬੰਦਾ ਵਾ ਬਾਕੀ ਤੇ ਚਲੋ ਗੈਂਗਸਟਰ ਤੇ ਧੋਸ਼ਧਮਕੀਆਂ ਤੇ ਫਰੋਕੀਆਂ ਦਾ ਬਣਾ ਸਿਲਸਿਲਾ ਕਹੋ ਤੇ ਬਾਰੇ ਇੱਕ ਤਰ੍ਹਾਂ ਦਾ ਦੇਖੋ ਜਦੋਂ ਅਸੀਂ ਮਰਨਾ ਨਾ ਉਦੋਂ ਮਰ ਜਾਣਾ ਵਾ ਨਾ ਸਰਕਾਰ ਨੇ ਬਚਾਉਣਾ ਵਾ ਤੇ ਨਾ ਕਿਸੇ ਬੰਦੇ ਨੇ ਬਚਾਉਣਾ ਵਾ ਉਹ ਰੱਬ ਵਾ ਗੁਰੂ ਬੈਠਾ ਵਾ ਜੇ ਉਹਨੇ ਮਾਰਨਾ ਨਾ ਇੱਥੇ ਮਾਰਨਾ ਤੇ ਇੱਥੇ ਸਾਨੂੰ ਜਾਂਦੇ ਜਾਂਦੇ ਟੈਕ ਹੋ ਜਾਣਾ ਨਹੀਂ ਸਰਕਾਰਾਂ ਦੀਆਂ ਨਿਸ਼ਾਨੀਆਂ ਪਿੰਡ ਕੋ ਬੰਦ ਹੋ ਗਿਆ ਕੀ ਕਿ ਨਾ ਮੈਂ ਕਿਹਾ ਵੀ ਭਾਈ ਅਮਰਿਤਪਾਲ ਦੇ ਹੱਕ ਚ ਸਭ ਤੋਂ ਪਹਿਲੇ ਡੀਸੀ ਦੇ ਬਿਆਨ ਮੈਂ ਦਿੱਤੇ ਸੀਗੇ ਵੀ ਭਾਈ ਅਮਰਿਤਪਾਲ ਸਾਹਿਬ ਨੂੰ ਬਾਹਰ ਕੱਢੋ ਤੇ ਉਹਨਾਂ ਨੂੰ ਕੰਮ ਕਰਨ ਦਿਓ ਜੋ ਨਸ਼ੇ ਤੋਂ ਨੌਜਵਾਨਾਂ ਨੂੰ ਕੱਢ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ ਬਾਕੀ ਸਰਕਾਰਾਂ ਦੇ ਸੁਤਿਆਂ ਪਈਆਂ ਪਤਾ ਨਹੀਂ ਸਰਕਾਰਾਂ ਕਿੰਨੀਆਂ ਨਸ਼ੇ ਵਕਾਉਂਦੀਆਂ ਕਿੰਨੇ ਲੋਕਾਂ ਦੇ ਮਾਮਾਂ ਦੇ ਪੁੱਤ ਮਰਵਾਏ ਜਾਂਦੇ ਆ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਔਰ ਹਰ ਜਗ੍ਹਾ ਤੇ ਸਾਡਾ ਪੰਜਾਬੀ ਭਰਾ ਦੁਖੀ ਹੈ ਉਹਦਾ ਕੋਈ ਸਾਥ ਦੇਣ ਨੂੰ ਬੰਦਾ ਨਹੀਂ ਖੜਾ ਕਿਸੇ ਸਿਆਸੀ ਪਾਰਟੀ ਨੇ ਨਹੀਂ ਅਜੇ ਤੱਕ ਕੋਈ ਟਿਕਾ ਨਹੀਂ ਨਹੀਂ ਮੈਂ ਸਿਆਸੀ ਪਾਰਟੀ ਬਥੇਰੀ ਆਉਂਦੀ ਐ ਮੈਂ ਜਾਣਦਾ ਨਹੀਂ ਜੀ ਉਹ ਕਹਿੰਦੇ ਵੀ ਸਾਈਕਲ ਦਾ ਵੀ ਐਕਸਟੈਂਡ ਹੁੰਦਾ ਸਾਡਾ ਵੀ ਇੱਕ ਵੱਖਰਾ ਸਟੈਂਡ ਆ ਕਿਉਂਕਿ ਇਹਨਾਂ ਲੋਕਾਂ ਨੇ ਕਹਿਣਾ ਵੀ ਅਸੀਂ ਤੈਨੂੰ ਚੀਰਮੈਨ ਲਾ ਦਿੰਦੇ ਆ ਤੂੰ ਰਾਜ ਕੇ ਖਾ ਤੂੰ ਲੁੱਟ ਕੇ ਖਾ ਮੈਂ ਲੁੱਟ ਕੇ ਨਹੀਂ ਖਾਣਾ ਨਾ ਕਿਸੇ ਦਾ ਹੱਕ ਆਪਣੇ ਹੱਕ ਦਿਖਾਣੇ ਆ ਇਸਾ ਦਿਖੋ ਕਿ ਨਹੀਂ ਖਾਣੀ ਬੇਸ਼ੱਕ ਮੈਨੂੰ ਭਾਵੇਂ 20 ਸਾਲ ਲੱਗ ਜਾਵੇ ਲੜਦੇ ਲੜਦੇ ਲੜੂਗਾ ਮੈਂ ਕਿਹੜੀ ਕਿਹੜੀ ਸਿਆਸੀ ਪਾਰਟੀ ਨੂੰ ਹੁੰਦਾ ਕਿਤੇ ਦੇਖੋ ਮੈਂ ਨਾਮ ਨਹੀਂ ਲੈਣਾ ਜੇ ਨਾਮ ਲਿਆ ਤਾਂ ਸ਼ਾਮੀ ਵਾਲਾ ਮੇਰੇ ਘਰ ਆ ਕੇ ਮੰਜੇ ਡਾਲਣੀ ਹੈ ਵੀ ਤੂੰ ਤੂੰ ਕਿਉਂ ਨਾਮ ਲਿਆ ਸਾਡਾ ਅਸੀਂ ਤੈਨੂੰ ਭਰਾ ਮੰਨਦੇ ਸੀਗੇ ਕੋਈ ਮੈਨੂੰ ਭਰਾ ਕਹਿੰਦਾ ਕੋਈ ਮੈਨੂੰ ਪੁੱਤ ਕਹਿੰਦਾ ਕੋਈ ਮੇਰੇ ਮੋਢੇ 'ਤੇ ਖੜਦਾ ਮੈਂ ਕਹਾਂ ਮੈਂ ਹੀ ਮੋਢੇ 'ਤੇ ਕੋਈ ਬੰਦੇ ਜਿੱਤੇ ਹੈ ਜਾਂ ਨੀਟੂ ਸ਼ਟਰਾਵ ਜਿੱਤੇਗਾ ਜਾਂ ਭਾਈ ਅਮਰਿਤਪਾਲ ਦੀ ਟੀਮ ਜਿੱਤੇਗੀ ਦੂਜਾ ਦੀਦਾ ਹੋਰ ਕੋਈ ਨਹੀਂ ਦੇਖ ਸਕਦਾ